ਜਿਹਨੇ ਮਾਰਿਆ ਫੁੱਲ ਦਾ ਨਸ਼ੇੜੀ ਬੰਦਾ ਸੀ, ਸਾਰਾ ਕੁਝ ਕਰਦਾ ਸੀ, ਪੁਲਿਸ ਵਾਲਿਆਂ ਨਾਲ ਮਾੜਾ ਮੋਟਾ ਇੱਕ ਕਰਦਾ ਸੀ ਧੰਦਾ, ਠੀਕ ਆ। ਇਹਨੂੰ ਕਿਵੇਂ ਨਾ ਕਿਵੇਂ ਲਾਲਚ ਦੇ ਕੇ ਮਰਵਾਤਾ।
ਇਹਦੇ ਨਾਲ ਉਹਦਾ ਕੀ ਵੈਰ ਵਿਰੋਧ?
ਕੋਈ ਨਾਲ ਨਾਲ ਹੀ ਰਹਿੰਦਾ ਸੀ, ਮੇਰੇ ਨਾਲ ਰਹਿੰਦਾ ਹੋਵੇ ਰਹਿੰਦਾ ਹੋਵੇ, ਕਿਹਦੀ ਆਪਾਂ ਰਾਖੀ ਰੱਖ ਲਾਂਗੇ। ਚਿੱਟਾ ਪੀਂਦਾ ਸੀ ਉਹ, ਉਹਨੂੰ ਨਸ਼ਾ ਨੁਸ਼ਾ ਦੇ ਕੇ ਕਮਲਾ ਕਰਕੇ ਅਸਲਾ ਵੀ ਦਿੱਤਾ ਉਹਨਾਂ ਨੇ। ਉਹਦੇ ਕੋਲੇ ਆਪਦੇ ਕੋਲੇ ਸੋਟੀ ਵੀ ਹੈ ਨਹੀਂ, ਆਪਦੀ ਆਪਦੇ ਕੁਝ ਨਹੀਂ ਉਹਦੇ ਕੋਲੇ, ਆਪਦੇ ਗੈਰ ਕਾਨੂੰਨੀ ਅਸਲਾ ਸੀ।
ਬਾਈ ਦੇ ਅਸਲੇ ਦਾ ਰੌਲਾ ਪਵਾਤਾ ਸੀ ਇਹਨਾਂ ਨੇ ਕੋਈ, ਉਹਦੇ ਤਾਂ ਕਰਕੇ ਦੋ ਮਹੀਨੇ ਹੋ ਗਏ ਜਮਾ ਹੋਇਆ ਵਾ ਸੀਗਾ। ਬਾਈ ਕੋਲ ਤਾਂ ਹੈ ਨਹੀਂ ਸੀ, ਜਮਾ ਹੋਇਆ ਬਾਈ ਬਾਈ ਦਾ ਅਸਲਾ ਤਾਂ।
ਦੁਕਾਨ ਦੇ ਵਿੱਚ ਬੈਠਾ ਆਪਣੇ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ ਤੇ ਇੱਕ ਗੱਡੀ ਤੇ ਨੌਜਵਾਨ ਆਇਆ ਜਿਹੜਾ ਹੁਣ ਸਾਰ ਉਹਦੇ ਗੋਲੀ ਧੌਣ ਦੇ ਵਿੱਚ ਮਾਰ ਕੇ ਭੱਜਣ ਵਿੱਚ ਨਾਲ ਦੀ ਨਾਲ ਸਫਲ ਹੋ ਗਿਆ।
ਦੋ ਸੌ ਗਜ ਦੀ ਦੂਰੀ ਤੇ ਥਾਣਾ ਗਾ, ਵੀਹ ਮਿੰਟਾਂ ਬਾਅਦ ਪੁਲਿਸ ਆਈ ਆ। ਦੋ ਸੌ ਗਜ ਦੀ ਦੂਰੀ ਤੇ ਥਾਣਾ ਹੋਵੇ, ਪੁਲਿਸ ਨੂੰ ਪਤਾ ਨਾ ਲੱਗੇ ਯਾਰ ਕਤਲ ਹੋ ਗਿਆ, ਉਹ ਵੀ ਹੀਰੇ ਬੰਦੇ ਦਾ ਯਾਰ ਕਤਲ ਹੋ ਗਿਆ ਯਾਰ। ਯੂਪੀ ਬਿਹਾਰ ਨੂੰ ਵੀ ਟੱਪ ਗਿਆ ਬਾਈ ਪੰਜਾਬ, ਯੂਪੀ ਬਿਹਾਰ ਨੂੰ ਵੀ ਛੱਡ ਗਿਆ ਪਿੱਛੇ।
ਅਸ ਮੈਂ ਟੈਕਸੀ ਡਰਾਈਵਰ ਹਾਂ, ਯੂਪੀ ਬਿਹਾਰ ਵਗੈਰਾ ਜਾਣਾਗਾ, ਉਹ ਸੇਫ ਆ ਹਜੇ। ਪੰਜਾਬ ਦੇ ਵਿੱਚ ਕੋਈ ਸੇਫ ਨਹੀਂ ਹੈਗਾ।
ਜਦੋਂ ਰਾਜ ਹੀ ਅਸੀਂ ਯੂਪੀ ਬਿਹਾਰ ਵਾਲਿਆਂ ਨੂੰ ਦੇਤਾ, ਇੱਥੇ ਘਟਨਾ ਇਹੋ ਜਿਹੀ ਵਾਪਰਨੀ ਹੈ ਬਿਲਕੁਲ।
ਬੋਲਣਾ ਮਾੜਾ ਹੋਇਆ ਬਾਈ, ਸਰਕਾਰਾਂ ਨਕੰਮੀਆਂ, ਪੰਜਾਬ 'ਚ ਬੁਰਾ ਹਾਲ ਆ ਬਾਈ। ਬਹੁਤ ਵਧੀਆ ਸਰਪੰਚ ਬੰਦਾ ਹੈ ਸਾਡੇ ਸਹਿਣੇ ਪਿੰਡ ਦਾ।
ਜਿੱਥੇ ਵੀ ਜਾਂਦਾ ਸੀ ਅੜਦਾ ਸੀ, ਉਹ ਗਰੀਬ ਨਾਲ ਵੀ ਖੜਦਾ ਸੀਗਾ, ਹਰ ਬੰਦੇ ਨਾਲ, ਗਰੀਬ ਦੇ ਲਈ ਮਾੜੇ ਹਾਲਾਤਾਂ ਤੇ ਅੜਦਾ ਸੀ ਬੰਦਾ। ਉਹਦੇ ਵਰਗਾ ਹੀਰਾ ਬੰਦਾ ਪੂਰੇ ਪਿੰਡ 'ਚ ਵੀ ਨਹੀਂ ਹੈਗਾ।
ਸਰਕਾਰ ਬਣੀ ਉਦਾਂ ਹੀ ਰੜਕਦਾ ਸੀ ਜੀ ਇਹਨਾਂ ਦੇ, ਕਿਉਂਕਿ ਉਹ ਬੰਦਾ ਜਿਹੜੀ ਗੱਲ ਕਰਦਾ ਸੀ ਸਹੀ ਕਰਦਾ ਸੀ ਨਾ, ਇਹਨਾਂ ਨਾਲ ਉਹ ਉਦਾਂ ਹੀ ਰੜਕ ਰਿਹਾ ਸੀ ਇਹਨਾਂ ਦੇ।
ਇਸ ਵੇਲੇ ਸਹਿਣੇ ਦੇ ਵਿੱਚ ਆ ਸਾਬਕਾ ਸਰਪੰਚ ਕਲਕੱਤੇ ਬਾਈ ਦਾ ਕਤਲ, ਸੁਖਵਿੰਦਰ ਸਿੰਘ ਕਲਕੱਤੇ ਦਾ ਕਤਲ ਜਿਹੜਾ ਹੈਗਾ ਉਹ ਇੱਥੇ ਕਰਤਾ ਗਿਆ। ਬਾਈ ਹੋਰੇ ਸਾਡੇ ਨਾਲ ਨੇ। ਬਾਈ, ਇਹ ਕਦੋਂ ਦੀ ਘਟਨਾਕ੍ਰਮ, ਕੀ ਹੁੰਦਾ, ਪੂਰੀ ਘਟਨਾ ਕੀ ਹੈ?
ਬਾਈ ਜੀ, ਮੈਂ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ ਪੰਜਾਬ ਕਾਂਗਰਸ। ਇਹ ਜਿਹੜੀ ਘਟਨਾ ਗਈ ਅੱਜ ਦੀ ਸ਼ਾਮ ਨੂੰ ਤਕਰੀਬਨ ਮੈਨੂੰ ਜਦੋਂ ਫੋਨ ਆਇਆਗਾ, ਕਹਿੰਦੇ ਮੇਨ ਬੱਸ ਸਟੈਂਡ ਤੇ ਸਾਡੀ ਸਾਬਕਾ ਸਰਪੰਚ ਬੀਬੀ ਮਲਕੀਤ ਕੌਰ ਕਲਕੱਤਾ ਦਾ ਜਿਹੜਾ ਪੁੱਤਰ ਹੈਗਾ ਉਹ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ, ਤਾਂ ਮਤਲਬ ਉਹਦੇ ਕੋਈ ਅਣਪਛਾਤੇ ਚਾਰ ਵੱਜ ਕੇ ਵੀਹ ਮਿੰਟ ਤੇ ਘਟਨਾ ਵਾਪਰੀ ਆ। ਜਦੋਂ ਮੈਨੂੰ ਫੋਨ ਆਇਆ, ਕਹਿੰਦੇ ਉਹ ਦੁਕਾਨ ਦੇ ਵਿੱਚ ਬੈਠਾ ਆਪਣੇ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ ਤੇ ਇੱਕ ਗੱਡੀ ਤੇ ਨੌਜਵਾਨ ਆਇਆ ਜਿਹੜਾ ਹੁਣ ਸਾਰ ਉਹਦੇ ਗੋਲੀ ਧੌਣ ਦੇ ਵਿੱਚ ਮਾਰ ਕੇ ਭੱਜਣ ਵਿੱਚ ਨਾਲ ਦੀ ਨਾਲ ਸਫਲ ਹੋ ਗਿਆ। ਪਰੰਤੂ ਜਿਹੜੇ ਉਹ ਪ੍ਰਾਪਰਟੀ ਡੀਲਰ ਸੀ ਅਤੇ ਹੋਰ ਇੱਥੇ ਕੁਝ ਬੰਦੇ ਸੀਗੇ, ਉਹਨਾਂ ਨੇ ਉਹਦੀ ਗੱਡੀ ਮਗਰ ਇੱਟਾਂ ਰੋੜੇ ਵੀ ਮਾਰੇ ਤਾਂ ਉਹ ਲਾਈਟਾਂ ਵੀ ਜਿਹੜੀਆਂ ਫੁੱਟੀਆਂ ਗਈਆਂ, ਉਹ ਸੜਕ ਦੇ ਨਿਸ਼ਾਨ ਹੈਗੇ। ਪਰੰਤੂ ਥਾਣਾ ਕੁਝ ਵਾਟ ਤੇ ਹੋਣ ਦੇ ਬਾਵਜੂਦ ਵੀ ਪੁਲਿਸ ਉਦੋਂ ਬਹੁਤ ਲੰਮਾ ਸਮਾਂ ਬਾਅਦ ਆਈ ਹੈਗੀ। ਜਿਹੜਾ ਕਿ ਉਹਦਾ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦਾ ਉਹ ਕਤਲ ਕਰ ਦਿੱਤਾ ਗਿਆਗਾ, ਉਹਨੂੰ ਹੁਣ ਪੁਲਿਸ ਤੇ ਡੀਐਸਪੀ ਸਾਹਿਬ ਵਗੈਰਾ ਸਾਰੇ ਆਏ ਆ ਉਹਦੀ ਡੈੱਡ ਬੋਡੀ ਸਾਂਭਣ ਵਾਸਤੇ। ਪਰ ਜਿਹੜਾ ਸਾਡੇ ਪਿੰਡ ਆ, ਸਾਡਾ ਨਗਰ ਹੈਗਾ, ਉਹ ਜਿੰਨਾ ਟਾਈਮ ਸਾਡੀ ਮਾਤਾ ਮਲਕੀਤ ਕੌਰ ਕਲਕੱਤਾ ਦੇ ਪੁੱਤਰ ਦਾ ਇਨਸਾਫ ਨਹੀਂ ਮਿਲਦਾ, ਉਹਨਾਂ ਟਾਈਮ ਅਸੀਂ ਸੜਕ ਤੇ ਬੈਠੇ ਰਹਾਂਗੇ, ਅਸੀਂ ਪਰਿਵਾਰ ਦੇ ਨਾਲ ਆਂਗੇ।
ਕੌਣ ਸੀ ਉਹ, ਕੌਣ ਸੀ ਜਿਹੜਾ ਗੋਲੀਆਂ ਮਾਰ ਕੇ ਦਾ ਪਤਾ ਲੱਗਿਆ ਕੁਝ?
ਨਹੀਂ, ਉਹਦਾ ਹਜੇ ਤੱਕ ਦੇਖੋ ਸਾਨੂੰ ਕੋਈ ਪਤਾ ਨਹੀਂਗਾ। ਪਰੰਤੂ ਜਿਹੜਾ ਪ੍ਰਾਪਰਟੀ ਡੀਲਰ ਦੁਕਾਨ ਆ ਜਿਹਦੇ ਕੋਲੇ ਸੁਖਵਿੰਦਰ ਸਿੰਘ ਕਲਕੱਤਾ ਉੱਥੇ ਮੌਜੂਦ ਬੈਠੇ ਗੱਲਾਂ ਕਰ ਰਹੇ ਸੀਗੇ, ਉਹਨਾਂ ਨਾਲ ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਬੰਦਾ ਮੌਕੇ ਤੇ ਕੌਣ ਆਇਆ ਸੀ ਗੋਲੀ ਮਾਰ ਕੇ, ਉਹ ਕੌਣ ਭੱਜ ਗਿਆਗਾ। ਸਾਨੂੰ ਇਸ ਸੰਬੰਧੀ ਕੋਈ ਫਾਇਦਾ ਨਹੀਂ। ਅਸੀਂ ਇਹ ਸਿਰਫ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਨੌਜਵਾਨਾਂ ਦੇ ਕਤਲ ਹੋ ਰਹੇ ਨੇ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਕਾਰਨ ਹਰ ਰੋਜ਼ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ। ਸਾਡੇ ਕੱਲ ਵੀ ਪ੍ਰਵਾਸੀਆਂ ਨੇ ਇੱਕ ਲੁਧਿਆਣੇ ਦੇ ਨੌਜਵਾਨ ਮੁੰਡੇ ਨੂੰ ਮਾਰ ਕੇ ਨਹਿਰ ਵਿੱਚ ਸਿੱਟਤਾ। ਜਿੰਨਾ ਚਿਰ ਸਾਡੀਆਂ ਸਰਕਾਰਾਂ ਇਨਸਾਫ ਨਹੀਂ ਦਿੰਦੀਆਂ ਸਾਡੇ ਨੌਜਵਾਨਾਂ ਦੇ।
ਨਹੀਂ ਗਿਆ ਉਹ, ਫੜਿਆ ਨਹੀਂ ਗਿਆ?
ਨਹੀਂ, ਫੜਿਆ ਨਹੀਂ ਗਿਆ ਜੀ। ਪੁਲਿਸ ਅਜੇ ਵੀ ਇੱਥੇ ਆ ਜੀ, ਪੁਲਿਸ ਨੇ ਹਜੇ ਤੱਕ ਵੀ ਉਹਦਾ ਥਾਣਾ ਤਾਂ ਜਮਾ ਕੋਲੇ ਜੀ, ਪਰੰਤੂ
ਨੇੜੇ ਹੀ ਹੈ। ਕਿਵੇਂ, ਕੀ ਕਾਰਨ ਮੰਨਦੇ ਹੋ, ਕਿਉਂ ਕਤਲ ਹੋਇਆ ਹੋਵੇ ਉਹਦਾ?
ਕੋਈ ਪਤਾ ਨਹੀਂ ਜੀ ਇਹਦਾ।
ਥਾਣਾ ਤਾਂ ਇੱਥੇ ਨਾਲ ਹੀ ਹੈ।
ਹਾਂ, ਥਾਣਾ ਤਾਂ ਨਾਲ ਹੀ।
ਥਾਣਾ ਨਾਲ ਹੀ ਹੈ।
ਤੁਹਾਨੂੰ ਪਤਾ ਹੀ ਆ ਜੀ, ਜਿਹੜਾ ਪੰਜਾਬ ਦੀ ਆਵਾਜ਼ ਚੱਕਦਾ ਹੋਵੇ ਕੋਈ ਬੰਦਾ, ਹਰੇਕ ਗੁਰੂ
ਸਾਰਾ ਦਾ ਹਮਦਰਦੀ ਸੀ ਉਹ, ਹਰ ਇੱਕ ਤੇ ਕਿਸੇ ਦਾ ਮਾੜਾ ਨਹੀਂ ਸੀ ਚਾਹੁੰਦਾ। ਜਿੰਨਾ ਉਹਨੇ ਪਿੰਡ ਦਾ ਬਣਾਇਆ ਕਿਸੇ ਸਰਪੰਚ ਨੇ ਨਾ ਹੀ ਬਣਾਉਣਾ ਤੇ ਨਾ ਹੀ ਬਣਿਆ ਕਿਸੇ ਤੋਂ। ਉਹਨੇ ਪਿੰਡ ਦਾ ਭਲਾ ਹੀ ਸੋਚਿਆਗਾ। ਸਾਡਾ ਖਰਾਬ ਦਾ ਗਰੀਬ ਦਾ ਹਮਦਰਦੀ ਰਿਹਾ ਉਹ। ਸਾਡਾ ਪੂਰਾ ਇੱਕ ਬੱਚਾ ਮੇਰਾ ਦੋਤਾ ਉਹਨੇ ਉਹਨੇ ਦਬਾਇਆ ਸੀਗਾ ਦਖਲ ਧੱਕੇ ਨਾਲ। ਕੁਛ ਨਹੀਂ ਸਾਨੂੰ ਸਾਡਾ ਬੱਚਾ ਨਹੀਂ ਸੀ ਮਿਲਣਾ। ਸਾਡੇ ਆਪਦੇ ਘਰੇ ਤੇਲ ਫੂਕ ਕੇ ਗੱਡੀਆਂ ਲੈ ਕੇ ਜਾਂਦਾ ਸੀਗਾ। ਸਾਡੇ ਇਹੋ ਜਿਹੇ ਬੰਦਾ ਨਹੀਂ ਆਉਣਾ ਦੁਨੀਆ ਤੇ ਮੁੜ ਕੇ।
ਗਰੀਬਾਂ ਨਾਲ ਖੜਨ ਵਾਲਾ ਸੀ।
ਜਮਾਂ ਗਰੀਬਾਂ ਨਾਲ ਖੜਦਾ ਸੀਗਾ।
ਬਾਈ ਜੀ, ਪਿੰਡ ਦਾ ਕੋਈ ਵੀ ਮਸਲਾ ਹੁੰਦਾ, ਪਿੰਡ ਦਾ ਕੋਈ ਵੀ ਮਸਲਾ ਹੁੰਦਾ ਹਨਾ, ਕਿਸੇ ਦੀ ਕੋਈ ਧੀ ਭੈਣ ਦਾ ਰੌਲਾ ਹੁੰਦਾ, ਕਿਸੇ ਗਰੀਬ ਬੰਦੇ ਦਾ ਰੌਲਾ ਹੁੰਦਾ, ਕਿਸੇ ਦਾ ਕੋਈ ਹੱਕ ਮਾਰਦਾ ਹੁੰਦਾ, ਠੀਕ ਹੈ, ਉੱਥੇ ਬੰਦਾ ਬੰਦੇ ਦੇ ਨਾਲ ਜ਼ਰੂਰ ਖੜਦਾ ਸੀ, ਕੋਲੋਂ ਪੈਸਾ ਲਾ ਕੇ ਖੜਦਾ ਸੀ। ਇਹ ਨਹੀਂ ਕਦੇ ਕਿਸੇ ਤੋਂ ਪੈਸਾ ਮੰਗਿਆ, ਠੀਕ ਹੈ, ਕੋਲੋਂ ਪੈਸਾ ਲਾ ਕੇ ਖੜਦਾ ਸੀ। ਅੱਧੀ ਰਾਤ ਨੂੰ ਬੰਦੇ ਨੂੰ ਫੋਨ ਕਰੋ, ਤੁਹਾਡਾ ਫੋਨ ਚੱਕਦਾ, ਕੋਈ ਬੰਦਾ ਨਹੀਂ ਫੋਨ ਹੀ ਚੱਕਦਾ, ਇਹ ਬੰਦੇ ਦਾ ਪਹਿਲੀ ਰਿੰਗ ਤੇ ਫੋਨ ਚੱਕਦਾ ਸੀ।
ਫੋਨ ਚੱਕ ਕੇ ਆਪ ਗੱਡੀ ਲੈ ਕੇ ਘਰੇ ਆਉਂਦਾ ਸੀ ਬੰਦੇ ਜਿਹਦੀ।
ਤੁਹਾਡੇ ਲਈ ਤਾਂ ਫਿਰ ਆਪਦਾ ਪੁੱਤ ਹੀ ਮਰ ਗਿਆ ਤੁਹਾਡਾ।
ਸਾਡਾ ਤਾਂ ਆਪਦੀ ਮਰ ਗਿਆ, ਸਾਡਾ ਹੁਣ ਕੋਈ ਹਮਦਰਦੀ ਇੱਕ ਬੱਚਾ ਆ ਵਿਚਾਰਾ ਹਮਦਰਦੀ ਬਣਿਆ ਸਾਡਾ।
ਸਾਡੇ ਬਾਈ ਕਿਸੇ ਸਰਪੰਚ ਨੇ ਇੰਨਾ ਕੰਮ ਕੀਤਾ ਹੀ ਨਹੀਂ ਜਿੰਨਾ ਇਸ ਬੰਦੇ ਨੇ ਕੀਤਾ। ਕੋਈ ਗਲੀਆਂ ਕਿਸੇ ਨੇ ਕੁਝ ਨਹੀਂ ਸੁਣੀ, ਇਹ ਇਕੱਲਾ ਬੰਦਾ ਸੀ।
ਸਾਡੇ ਕਿਸੇ ਨੇ ਨਹੀਂ ਸੁਣੀ, ਸੁਣੀ ਹੈ ਸਾਡੀ ਕਿਸੇ ਨੇ ਪਿੰਡ 'ਚ ਸੁਣੀ ਨਹੀਂ।
ਕੀ ਲੱਗਦਾ ਫਿਰ, ਕੀ ਰੰਜਿਸ਼ ਹੋ ਸਕਦੀ ਹੈ ਕਿਸੇ ਨਾਲ? ਕੀ ਕੀ
ਕਿ ਉਹਦੇ ਤਾਂ ਕੋਈ ਕਿਸੇ ਨਾਲ ਵੈਰ ਵੀ ਹੈ ਨਹੀਂ।
ਜੀ ਦੇਖੋ, ਪੜਤਾਲ ਕਰਨੀ ਚਾਹੀਦੀ ਹੈ,
ਇਹਦੀ ਪੜਤਾਲ ਕਰਨੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ, ਉਹਨੂੰ ਵੀ ਬਰਾਬਰ ਗੋਲੀ ਮਾਰਨੀ ਹੀ ਚਾਹੀਦੀ ਆ।
ਬਹੁਤ ਮਾੜੀ ਗੱਲ,
ਬਾਹਲੀ ਮਾੜੀ ਗੱਲ ਕਰੀ। ਉਹ ਗਰੀਬਾਂ ਦਾ ਹਮਦਰਦੀ ਸੀ, ਕੋਈ ਉਹਦੇ 'ਚ ਬੈਲ ਪੁਣੇ ਵਾਲਾ ਕੰਮ ਕੋਈ ਨਹੀਂ ਸੀਗਾ। ਉਹ ਤਾਂ ਇਨਸਾਫ ਹੀ ਕਰਦਾ ਸੀ, ਹਰ ਇੱਕ ਨਾਲ ਇਨਸਾਫ ਹੀ ਦਵਾਉਂਦਾ ਸੀ।
ਇਹੀ ਪਿੰਡ ਦੇ ਹੋ? ਆਹੀ ਪਿੰਡ?
ਹਾਂਜੀ ਹਾਂਜੀ, ਮੈਂ ਅਕਸਰ ਸਰਪੰਚ ਹੈ ਸੈਣੇ ਤੋਂ, ਸੈਣੇ ਤੋਂ। ਹਾਂਜੀ।
ਲੱਗਦਾ ਕੋਈ ਵੈਰ ਵਿਰੋਧ ਇਹਦਾ ਐ ਲਾ ਕੇ ਜਾਂ ਸ਼ਰੇਆਮ ਹੀ ਗੋਲੀ ਮਾਰ?
ਨਹੀਂ, ਬਿਲਕੁਲ ਹੀ ਨਹੀਂ ਸੀ ਜੀ। ਉਹ ਮੁੰਡਾ ਪਹਿਲਾਂ ਇਹਨਾਂ ਦੇ ਨਾਲ ਵੀ ਹੁੰਦਾ ਸੀਗਾ, ਇਹਨਾਂ ਦੇ ਨਾਲ ਹੀ ਰਹਿੰਦਾ ਸੀ, ਭਰੋਸੇਯੋਗ ਬੰਦਾ ਸੀ। ਪਤਾ ਨਹੀਂ ਕਾਰਨ ਕੀ ਇਹ ਤਾਂ ਹੁਣ
ਕੌਣ ਸੀ ਜਿਹਨੇ ਮਾਰੀ ਗੋਲੀ? ਪਤਾ ਲੱਗਿਆ ਕੁਝ ਤੁਹਾਡੋਂ ਗੱਲਬਾਤ ਤੋਂ ਕੋਈ ਹੋਈ ਹੋਵੇ, ਪਤਾ ਲੱਗਿਆ ਹੋਵੇ ਕੁਛ?
ਗੱਲ ਕਰਦੇ ਪਤਾ ਤੇ ਲੱਗੇ ਉਹਦੇ ਕੋਈ ਨਾਲ ਬੰਦਾ ਹੋਊ ਕੋਈ।
ਕੌਣ ਸੀ, ਕੌਣ ਸੀ?
ਕੋਈ ਪਤਾ ਨਹੀਂ ਸਾਨੂੰ ਜੀ, ਅਸੀਂ ਤਾਂ ਆਪ ਘਰੋਂ ਪਤਾ ਆਹ ਬਰਨਾਲੇ ਆਏ ਆ, ਤਿੰਨ ਦਿਨ ਹੋ ਗਏ, ਕੋਈ ਮੁੰਡਾ ਪਿਆ ਉੱਥੇ ਹਸਪਤਾਲ ਉੱਥੇ ਆ, ਤਿੰਨ ਦਿਨ ਉੱਥੇ ਰੁਲਦੇ ਫਿਰਦੇ ਜੀ ਆਹ ਨਾਲ।
ਹਾਂਜੀ,
ਮੌਕੇ ਤੇ ਫਰਾਰ ਹੋ ਗਿਆ ਜੀ।
ਮੌਕੇ ਤੇ ਫਰਾਰ ਹੋ ਗਿਆ?
ਹਾਂਜੀ ਹਾਂਜੀ, ਗੋਲੀ ਮਾਰ ਕੇ ਜੀ।
ਗੋਲੀ ਮਾਰ ਕੇ।
ਬੰਦੇ ਦਾ ਪਤਾ ਨਹੀਂ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੇ ਜਿਹੜਾ ਇਹ ਇਕੱਲੇ ਪਰਿਵਾਰ ਨੂੰ ਨਹੀਂ, ਸਾਡੇ ਪਿੰਡ ਨੂੰ ਇਨਸਾਫ ਚਾਹੀਦਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ। ਇਕੱਲੇ ਉਹ ਪਿੰਡ ਦੇ ਲੋਕਾਂ ਦੀ ਆਵਾਜ਼ ਨਹੀਂ ਚੱਕਦੇ, ਜੇ ਕੋਈ ਦੂਜੇ ਪਿੰਡ ਦਾ ਵੀ ਆ ਕੇ ਕਹਿੰਦੇ ਸੁਖਵਿੰਦਰ ਸਿੰਘ ਸਾਡੇ ਨਾਲ ਤੁਰ, ਤਾਂ ਉਹ ਨਾਲ ਤੁਰਦੇ ਸੀ। ਹਰੇਕ ਗਰੀਬ ਮਜ਼ਲੂਮ ਦੇ, ਭਾਵੇਂ ਮੌਜੂਦਾ ਸਰਕਾਰ ਜਦੋਂ ਕਾਂਗਰਸ ਦੇ ਵਿੱਚ ਹੁੰਦੇ ਸੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਤਾਂ ਕਾਂਗਰਸ ਦੇ ਲੀਡਰਾਂ ਨਾਲ ਅੜ ਕੇ ਰਹਿੰਦੇ ਸੀ, ਜੇ ਕੋਈ ਗਰੀਬ ਦੇ ਕਰਕੇ, ਮਜ਼ਲੂਮ ਦੇ ਕਰਕੇ। ਇਹੋ ਜਿਹਾ ਸੁਖਵਿੰਦਰ ਸਿੰਘ ਕਲਕੱਤਾ ਦਾ ਕਿਰਦਾਰ ਸੀ।
ਅੜਦਾ ਸੀ ਤਾਂ ਹੀ
ਅੜਦਾ ਸੀ ਬਿਲਕੁਲ, ਤਾਂ ਹੀ।
ਹਾਂਜੀ,
ਅਸਲ ਸਰਕਾਰ ਦੇ ਸਾਰੇ ਮੁੱਦੇ ਚੱਕਦਾ ਸੀਗਾ ਇਸ ਗੱਲ ਸਰਕਾਰ ਦੇ ਮੂਹਰੇ ਅੜਦਾ ਸੀ ਬਸ।
ਤਾਂ ਕਰਕੇ ਇਹੋ ਜਿਹਾ ਕੁਝ ਹੋਇਆ।
ਹੁੰਦਾ ਜੀ ਜਦੋਂ
ਪ੍ਰਧਾਨ ਵਰਗਾ ਸੀਗਾ ਜੀ, ਬਲਾਸਪੁਰ ਵਾਲੇ ਕੀਤੂ ਪ੍ਰਧਾਨ ਪ੍ਰਧਾਨ ਵਰਗਾ ਬੰਦਾ ਸੀਗਾ, ਜਿੱਥੇ ਵੀ ਜਾਂਦਾ ਸੀ ਅੜਦਾ ਸੀ ਉਹ, ਗਰੀਬ ਨਾਲ ਵੀ ਖੜਦਾ ਸੀਗਾ, ਹਰ ਬੰਦੇ ਨਾਲ, ਗਰੀਬ ਦੇ ਲਈ ਮਾੜੇ ਹਾਲਾਤਾਂ ਤੇ ਅੜਦਾ ਸੀ ਬੰਦਾ ਉਹ। ਉਹਦੇ ਵਰਗਾ ਹੀਰਾ ਬੰਦਾ ਪੂਰੇ ਪਿੰਡ 'ਚ ਵੀ ਨਹੀਂ ਹੈਗਾ ਸੀ। ਬਹੁਤ ਹੀ ਇਨਸਾਫ ਪ੍ਰਸਤ ਬੰਦਾ ਸੀਗਾ।
ਨਾਕਾਮੀਆਂ ਨੇ ਪੰਜਾਬ ਸਰਕਾਰ ਤੇ ਥਾਣਾ ਬਿਲਕੁਲ ਨੇੜੇ, ਇੱਕ ਕਿਲੋਮੀਟਰ ਦੀ ਵੀ ਦੁਬਾਟ ਨਹੀਂ ਹੈ, ਦੋ ਸੌ ਗਜ ਤੇ ਆ ਦੂਰੀ ਤੇ।
ਦੋ ਸੌ ਗਜ ਦੀ ਦੂਰੀ ਤੇ ਥਾਣਾ ਗਾ, ਵੀਹ ਮਿੰਟਾਂ ਬਾਅਦ ਪੁਲਿਸ ਆਈ ਆ।
ਅੱਛਾ, ਦੋ ਸੌ ਗਜ ਦੀ ਦੂਰੀ ਤੇ,
ਹਾਂ, ਦੋ ਸੌ ਗਜ ਦੀ ਦੂਰੀ ਤੇ ਥਾਣਾ ਹੋਵੇ, ਪੁਲਿਸ ਨੂੰ ਪਤਾ ਨਾ ਲੱਗੇ ਯਾਰ ਕਤਲ ਹੋ ਗਿਆ, ਉਹ ਵੀ ਹੀਰੇ ਬੰਦੇ ਦਾ ਯਾਰ ਕਤਲ ਹੋ ਜੇ ਯਾਰ।
ਕਰਾਇਆ ਉਹਨਾਂ ਨੇ।
ਬਹੁਤ ਬਾਈ ਬਹੁਤ ਦੁਖੀ ਆ।
ਦਾ ਜਿਹੜਾ ਬਿਲਕੁਲ ਲਾ ਐਂਡ ਆਰਡਰ ਆ ਉਹ ਫੇਲ ਹੋ ਚੁੱਕਿਆ। ਦਿਨ ਦਿਹਾੜੇ ਹਰ ਇੱਕ ਜ਼ਿੰਮੇਵਾਰ ਬੰਦੇ ਹਰ ਇੱਕ ਦਿਨ ਹਰ ਇੱਕ ਰੋਜ਼ ਕਤਲ ਹੁੰਦਾ। ਸੋ ਇਹ ਮੰਦਭਾਗੀ ਘਟਨਾ ਅੱਜ ਸਾਡੇ ਪਿੰਡ ਪਿੰਡ ਵਾਪਰ।
ਐ ਫਿਰ ਜਿਵੇਂ ਕੋਈ ਐਡੇ ਐਡੇ ਬੰਦੇ ਸੇਫ ਨਹੀਂ, ਫਿਰ ਕਿਵੇਂ ਸੇਫ ਆਮ ਲੋਕ ਤੁਹਾਡੇ ਪਿੰਡ ਦੇ?
ਨਾ ਕੋਈ ਸੇਫ ਨਹੀਂ ਜੀ ਇੱਥੇ, ਕੋਈ ਸੇਫ ਨਹੀਂ ਇੱਥੇ, ਕੋਈ ਕਿਸੇ ਦਾ ਬਾਲੀ ਵਾਰਸ ਨਹੀਂ ਹੈਗਾ।
ਜਿਹਦਾ ਜੀ ਕਰਦਾ ਜਿਹਨੂੰ ਮਾਰ ਜਾਂਦਾ ਜੀ। ਤੁਸੀਂ ਆਹ ਦੋ ਤਰੀਕ ਨੂੰ ਬਰਨਾਲੇ ਨੌਜਵਾਨ ਮੁੰਡਾ ਮਾਰਤਾ ਕਿਰਚ ਮਾਰ ਕੇ, ਦੱਸੋ ਬੰਦਾ ਨਿਕਲੂ ਕਿਵੇਂ?
ਦੋ ਤਰੀਕ ਨੂੰ ਸਾਡੇ ਪਿੰਡ ਦਾ ਦੋਤਾ ਦੋ ਤਰੀਕ ਨੂੰ ਬਰਨਾਲੇ ਮਾਰਤਾ ਫੈਰ ਮਾਰ ਕੇ।
ਯੂਪੀ ਬਿਹਾਰ ਵਾਲਾ ਕੰਮ ਹੋਇਆ ਪਿਆ।
ਯੂਪੀ ਬਿਹਾਰ ਨੂੰ ਵੀ ਟੱਪ ਗਿਆ ਬਾਈ ਪੰਜਾਬ, ਯੂਪੀ ਬਿਹਾਰ ਨੂੰ ਵੀ ਛੱਡ ਗਿਆ ਪਿੱਛੇ।
ਅਸੀਂ ਮੈਂ ਟੈਕਸੀ ਡਰਾਈਵਰ ਹਾਂ, ਯੂਪੀ ਬਿਹਾਰ ਵਗੈਰਾ ਜਾਣਾਗਾ, ਉਹ ਸੇਫ ਆ ਹਜੇ। ਪੰਜਾਬ ਦੇ ਵਿੱਚ ਕੋਈ ਸੇਫ ਨਹੀਂ ਹੈਗਾ। ਉੱਥੇ ਯੋਗੀ ਦੀ ਸਰਕਾਰ ਹੈਗੀ ਸੇਫ ਆ।
ਜਦੋਂ ਰਾਜ ਹੀ ਅਸੀਂ ਯੂਪੀ ਬਿਹਾਰ ਵਾਲਿਆਂ ਨੂੰ ਦਿੱਤਾ, ਇੱਥੇ ਘਟਨਾ ਇਹੋ ਜਿਹੀਆਂ ਵਾਪਰਨੀਆਂ ਬਿਲਕੁਲ ਲਾਜ਼ਮੀ ਹੋ ਗਈਆਂ।
ਵਾਪਰਨੀਆਂ ਲਾਜ਼ਮੀ ਹੋ ਗਈਆਂ, ਤਾਂ
ਆ ਤੁਸੀਂ ਦੁਸਹਿਰੇ ਦੇ ਵਿੱਚ ਦੇਖੋ, ਇੱਕ ਮਜਲੂਮ ਨੌਜਵਾਨ ਦਾ ਕਤਲ ਹੋਇਆ ਦੁਸਹਿਰੇ ਦੇ ਬਰਨਾਲੇ ਵਿੱਚ। ਹਰ ਇੱਕ ਕੋਈ ਦਿਨ ਇਹੋ ਜਿਹਾ ਲੰਘਦਾ ਹੀ ਨਹੀਂ ਜਿੱਦੇ ਕਿਸੇ ਮਜਲੂਮ ਦਾ ਨਾ ਕਤਲ ਹੁੰਦਾ ਹੋਵੇ।
ਕੋਈ ਫੈਸਲਾ ਨਹੀਂ ਦਿੱਤਾ ਜੀ। ਅਸੀਂ ਉੱਥੇ ਤਿੰਨ ਦਿਨ ਹੋ ਗਏ ਰੁਲਦਿਆਂ ਨੂੰ। ਮੈਂ ਤਾਂ ਪੱਤਰਕਾਰ, ਅਸੀਂ ਉੱਥੋਂ ਆਏ ਆ। ਬੰਦੇ ਤੜਕੇ ਕੇ ਪਾਓ, ਉਹ ਬੰਦੇ ਹਲੇ ਪਾਏ ਨਹੀਂ, ਪਤਾ ਨਹੀਂ ਲੱਗਦਾ। ਜਿਹੜੇ ਬੰਦੇ ਫੜੇ ਪਏ ਆ, ਉਹ ਇਨਸਾਫ ਨਹੀਂ ਦੇ ਰਹੇ ਜਿਹੜੇ ਨਾਲ ਸੀ ਉਹਦੇ।
ਸਰਕਾਰ ਬਣੀ ਉਦਾਂ ਹੀ ਰੜਕਦਾ ਸੀ ਜੀ ਇਹਨਾਂ ਦੇ, ਕਿਉਂਕਿ ਉਹ ਬੰਦਾ ਜਿਹੜੀ ਗੱਲ ਕਰਦਾ ਸੀ ਸਹੀ ਕਰਦਾ ਸੀ ਨਾ, ਇਹਨਾਂ ਨਾਲ ਉਹ ਉਦਾਂ ਹੀ ਰੜਕ ਰਿਹਾ ਸੀ ਇਹਨਾਂ ਦੇ। ਉਹ ਤੁਸੀਂ ਹੁਣ ਵੀ ਦੇਖ ਲਓ, ਤੁਸੀਂ
ਲਾਭ ਦੀ ਅੱਖਾਂ 'ਚ ਰੜਕਦਾ ਸੀ ਉੱਗੋ ਵਾਲੀ ਦੇ 'ਚ, ਉੱਗੋ ਵਾਲੇ ਲਾਭ ਨੇ ਮਰਵਾਇਆਗਾ ਇਹ। ਅਸੀਂ ਸਾਰੇ ਆਮ ਹਿੱਕ ਥਾਪੜ ਕੇ ਕਹਿੰਦੇ ਆ।
ਸਾਡੇ ਆਏ ਸੀ ਉਦੋਂ ਵੀ ਤੁਸੀਂ ਤੁਹਾਡੇ ਕੋਲੇ ਹੋਊਗੀ ਧਿਆਨ 'ਚ ਗੱਲ, ਜਦੋਂ ਮਰਜ਼ੀ ਦੇਖ ਲਓ, ਉਦੋਂ ਵੀ ਗੱਲ ਇਹ ਹੋਈ ਸੀ, ਕਿਉਂਕਿ ਇਹਨੇ ਕੋਈ ਮੁੱਦਾ ਚੱਕਿਆ ਸੀ ਉਦੋਂ ਵੀ ਇਹਨਾਂ ਨੂੰ ਚੱਕ ਕੇ ਪਾਸੇ ਕੀਤਾ। ਉਹ ਉਦੋਂ ਤੇ ਲੜ ਰਿਹਾ ਸੀ ਜਦੋਂ ਦੀ ਸਰਕਾਰ ਬਣੀ ਹੈ। ਇਹਨਾਂ ਨਹੀਂ ਮਰਵਾਇਆ ਇਹ ਸਰਕਾਰਾਂ ਨੇ, ਇਹ ਬੰਦਾ ਸਾਡਾ ਹਮਦਰਦੀ
ਬੰਦਾ ਸੀ ਬਾਈ ਜਿਹਨੇ ਮਾਰਿਆ, ਫੁੱਲ ਦਾ ਨਸ਼ੇੜੀ ਬੰਦਾ ਸੀ, ਸਾਰਾ ਕੁਝ ਕਰਦਾ ਸੀ, ਪੁਲਿਸ ਵਾਲਿਆਂ ਨਾਲ ਮਾੜਾ ਮੋਟਾ ਇੱਕ ਕਰਦਾ ਸੀ ਧੰਦਾ, ਠੀਕ ਆ। ਇਹਨੂੰ ਕਿਵੇਂ ਨਾ ਕਿਵੇਂ ਲਾਲਚ ਦੇ ਕੇ ਮਰਵਾਤਾ। ਹੁਣ ਇਹ ਤੋਂ ਬਾਅਦ ਭਜਾ ਭਜੂ ਕੇ ਇਹਦੇ ਗੋਲੀ ਮਾਰਨਗੇ, ਮਾਰਨਗੇ ਦੋਨੇ ਸਾਡੇ ਪਿੰਡ ਦੀ, ਠੀਕ ਆ। ਹਾਂ, ਤੈਨੂੰ ਮੈਂ ਇਹ ਗੱਲ ਮੇਰੀ ਯਾਦ ਰੱਖੋ, ਪੁਲਕੋਟ ਕਰੋ, ਆਪਣੇ ਸਾਡੇ ਪਿੰਡ ਦਾ ਮਲੰਗ ਬੰਦਾ ਸਿਰੇ ਦਾ ਹੋ ਗਿਆ ਸੀ। ਕਿਉਂ ਜਿਹਨੇ ਮਾਰਿਆ, ਬਹੂ ਦਾ ਤਲਾਕ ਹੋਇਆ ਵਾ, ਪਿਓ ਉਹਦਾ ਵੀਡੀਓ ਮੰਗਦਾ ਰਹਿੰਦਾ, ਠੀਕ ਆ ਬਾਈ। ਕੱਲਾ ਜਾਣਾ ਰਹਿੰਦਾ ਸੀ ਉਹ, ਉਹਦਾ ਕੋਈ ਅੱਗਾ ਪਿੱਛਾ ਨਹੀਂ।
ਇਹਦੇ ਨਾਲ ਉਹਦਾ ਕੀ ਵੈਰ ਵਿਰੋਧ?
ਕੋਈ ਨਾਲ ਨਾਲ ਹੀ ਰਹਿੰਦਾ ਸੀ, ਮੇਰੇ ਨਾਲ ਆ ਰਹਿੰਦਾ ਹੋਵੇ ਰਹਿੰਦਾ ਹੋਵੇ, ਕਿਹਦੀ ਆਪਾਂ ਰਾਖੀ ਰੱਖ ਲਾਂਗੇ। ਮਰਵਾਇਆ ਉਹਨੂੰ ਕੋਈ ਲਾਲਚ, ਉਹ ਕਮਲਾ ਕਮਲਾ ਹੋ ਗਿਆ, ਉਹਨੂੰ ਨਸ਼ਾ ਦਿੱਤਾ, ਚਿੱਟਾ ਪੀਂਦਾ ਸੀ ਉਹ, ਉਹਨੂੰ ਨਸ਼ਾ ਨੁਸ਼ਾ ਦੇ ਕੇ ਕਮਲਾ ਕਰਕੇ ਅਸਲਾ ਵੀ ਦਿੱਤਾ ਉਹਨਾਂ ਨੇ। ਉਹਦੇ ਕੋਲੇ ਆਪਦੇ ਕੋਲੇ ਸੋਟੀ ਵੀ ਹੈ ਨਹੀਂ ਆਪਦੀ, ਆਪਦੇ ਕੁਛ ਨਹੀਂ ਉਹਦੇ ਕੋਲੇ ਆਪਦੇ।
ਗੈ- ਗੈਰ ਕਾਨੂੰਨੀ ਅਸਲਾ ਸੀ, ਗੈਰ ਕਾਨੂੰਨੀ ਅਸਲਾ ਸੀ, ਗੈਰ ਕਾਨੂੰਨੀ ਬੰਦਾ ਬਣਾ ਲਿਆ ਇਹ ਸਾਡੇ ਪਿੰਡ ਦਾ, ਠੀਕ ਆ?
ਬਾਈ ਦੇ ਬਾਈ ਦੇ ਅਸਲੇ ਦਾ ਦੋ ਮਹੀਨੇ ਹੋ ਗਏ, ਇਹਨਾਂ ਨੇ ਜਾਣ ਕੇ ਰੌਲਾ ਪਵਾ ਕੇ ਜਮਾ ਕਰਾਇਆ ਵਾ ਸੀ ਉਹ ਅਸਲਾ। ਬਾਈ ਦਾ ਬਾਈ ਦੇ ਅਸਲੇ ਦਾ ਰੌਲਾ ਪਵਾਤਾ ਸੀ ਇਹਨਾਂ ਨੇ ਕੋਈ, ਉਹਦੇ ਤਾਂ ਕਰਕੇ ਦੋ ਮਹੀਨੇ ਹੋ ਗਏ ਜਮਾ ਹੋਇਆ ਵਾ ਸੀਗਾ। ਬਾਈ ਕੋਲ ਤਾਂ ਹੈ ਨਹੀਂ ਸੀ, ਜਮਾ ਹੋਇਆ ਬਾਈ ਬਾਈ ਦਾ ਅਸਲਾ ਤਾਂ ਜਿਹੜਾ ਬੰਦਾ ਸੀ ਉਹਨਾਂ ਕੋਲੇ ਗੈਰ ਕਾਨੂੰਨੀ ਅਸਲਾ ਸੀ।
ਇਹ ਚਿੱਟੇ ਮਗਰ ਤੁਰਦਾ ਸੀ। ਮੇਰਾ ਭਤੀਜਾ ਵੀ ਸਿਰ ਕੱਢ ਸਾਰੇ ਪਿੰਡ ਨੂੰ ਪੁੱਛ ਲਓ, ਠੀਕ ਆ? ਥੋੜੇ ਦਿਨ ਹੀ ਹੋਏ, ਡੂਢ ਮਹੀਨਾ ਹੋਇਆ ਮੇਰੇ ਨੂੰ। ਉਹ ਹਰੇਕ ਮਗਰ ਇਹ ਬੰਦਾ ਵਿਚਾਰਾ ਤੁਰਦਾ ਸੀ, ਨਸ਼ੇ ਦੇ ਵਿਰੁੱਧ ਵੀ ਤੁਰਦਾ ਸੀ ਤੇ ਉਹ ਨਸ਼ੇ ਨੂੰ ਵਧਾਵਾ ਦੇਣਾ ਸੀ ਵੀ ਆਪਾਂ ਵੰਡੀ ਦੇਣਾ, ਜੇ ਆ ਗਿਆ ਤਾਂ ਵੰਡੀ ਦੇਣਾ, ਠੀਕ ਆ? ਇਹ ਬੰਦਾ ਤੁਰਦਾ ਸੀ ਹਰੇਕ ਦੇ, ਗਰੀਬ ਦੇ ਵੀ ਅਮੀਰ ਦੇ ਵੀ ਜਾਂਦਾ ਸੀ ਤੇ ਇਹਨੂੰ ਐਂ ਕਰਕੇ ਵਿਚਾਰੇ ਨੂੰ ਬਸ ਡਾਲਿਆ। ਇਹ ਕੀ ਇਹ ਬਹਾਦਰੀ ਆ ਜੋ ਨਾਲ ਦਾ ਬੰਦਾ ਇਹਦਾ ਇਲਾਜ ਕਰਾਇਆ ਬੰਦੇ ਦਾ, ਇਹ ਢਿੱਲਾ ਹੋ ਗਿਆ। ਇਹ ਬੰਦੇ ਨੇ ਇਲਾਜ ਕਰਾਇਆ ਇਹਦਾ, ਜਿਹਨੇ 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 ਗੋਲੀ ਮਾਰੀ ਆ।
ਜਿਹਨੇ ਮਾਰਿਆ,
ਇਹ ਬੰਦਾ ਬਿਮਾਰ ਹੋ ਗਿਆ ਸੀ ਜਮਾ। ਪਿੰਡ ਚੋਂ ਪੈਸਾ ਇਕੱਠਾ ਕਰਕੇ ਮੂਹਰੇ ਹੋ ਕੇ ਇਹ ਬੰਦੇ ਨੇ ਇਲਾਜ ਕਰਾਇਆ ਤੇ ਦੱਸੋ ਉਹਨੇ ਕੀ ਕਰਤਾ? ਇਹਨੂੰ ਬਸ ਅੰਨਾ ਕਰ ਲਿਆ ਪੈਸਾ ਦੇ ਕੇ, ਬਸ ਕੱਲਾ ਇਹਦੇ ਪਰ।
ਬੋਲਣਾ ਮਾੜਾ ਹੋ ਗਿਆ, ਬੋਲਣਾ
ਬੋਲਣਾ ਮਾੜਾ, ਬੋਲਣਾ
ਬੋਲਣਾ ਮਾੜਾ ਹੋਇਆ ਬਾਈ, ਸਰਕਾਰਾਂ ਨਕੰਮੀਆਂ, ਪੰਜਾਬ 'ਚ ਬੁਰਾ ਹਾਲ ਆ ਬਾਈ। ਬਹੁਤ ਵਧੀਆ ਸਰਪੰਚ ਬੰਦਾ ਹੈ ਸਾਡੇ ਸਹਿਣੇ ਪਿੰਡ ਦਾ।
ਪਿੰਡ ਤੋਂ ਕੱਢਵਾਂ ਬੰਦਾ ਕੱਲਾ ਇਹੀ ਸੀ, ਇਹਨੂੰ ਬਸ ਚੁੱਕ ਲਿਆ। ਹੋਰ ਗੱਲ ਕੋਈ ਬਾਤ ਨਹੀਂ ਭਰਾਵਾ, ਸਾਰਾ ਪਿੰਡ ਪੱਟਰ ਤਰਾ ਤਰਾ ਕਰਦਾ।
ਤਾਂ ਇਹ ਇਹ ਸਹਿਣੇ ਪਿੰਡ ਦੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਧਰਨਾ ਇਸ ਵੇਲੇ ਜਿਹੜਾ ਹੈਗਾ ਉਹ ਲਾਇਆ ਹੋਇਆ, ਕਿਉਂਕਿ ਕਤਲ ਕੀਤਾ ਗਿਆ। ਇਹਨਾਂ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਨਾਲ ਦਾ ਸੀਗਾ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ, ਨਾਲ ਰਿਹਾ ਰਹਿੰਦਾ ਹੁੰਦਾ ਸੀ, ਉਹਦੇ ਵੱਲੋਂ ਜਿਹੜਾ ਹੈਗਾ ਉਹ ਕਤਲ ਕੀਤਾ ਗਿਆ। ਹਾਲਾਂਕਿ ਹਲੇ ਡੈੱਡ ਬੋਡੀ ਉਸ ਦੁਕਾਨ ਦੇ ਵਿੱਚ ਆ, ਤਾਂ ਉੱਥੇ ਉਸ ਦੇ ਅੱਗੇ ਵੀ ਜਿਹੜੇ ਹੈਗੇ ਨੇ ਪਿੰਡ ਵਾਸੀ ਜਿਹੜੇ ਨੇ ਉਹ ਬੈਠੇ ਹੋਏ ਨੇ, ਸਮਰਥਕ ਜਿਹੜੇ ਨੇ ਸੁਖਮੰਦਰ ਸਿੰਘ ਕਲਕੱਤਾ ਦੇ ਉਹ ਬੈਠੇ ਹੋਏ ਨੇ। ਤਾਂ ਹੁਣ ਅੱਗੇ ਦੀ ਕਾਰਵਾਈ ਦੇਖਣੀ ਹੋਵੇਗੀ। ਤਾਂ ਇਹ ਕਤਲ ਜਿਹੜਾ ਹੈਗਾ, ਤਾਂ ਇਹ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਾਮ ਜਿਹੜਾ ਹੈਗਾ ਰੋਡ, ਮੇਨ ਰੋਡ ਜਾਮ ਕਰ ਦਿੱਤਾ ਗਿਆ, ਜੋ ਸੁਖਵਿੰਦਰ ਕਲਕੱਤਾ ਦੇ ਜਿਹੜੇ ਹੈਗੇ ਨੇ ਸਮਰਥਕ ਨੇ ਉਹਨਾਂ ਦੇ ਵੱਲੋਂ, ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਇਹ ਚੀਜ਼ ਜਿਹੜੀ ਰੋਡ ਜਿਹੜਾ ਹੈਗਾ ਉਹ ਜਾਮ ਕੀਤਾ ਗਿਆ ਹੈ।